ਸਤਿ ਸ਼੍ਰੀ ਅਕਾਲ ਗਾਇਸ, ਅੱਜ ਮੈਂ ਆਪਣੀ ਮਾਸੀ ਪਿੰਡ ਚੌਕ ਨੋਦ ਸਿੰਘ ਵਿੱਚ ਆਈ ਹਾਂ ਵੀਡੀਓ ਬਣਾਉਣ। ਘਰ ਦੇ ਬਾਹਰ ਹੀ ਖੇਤ ਨੇ, ਤੁਸੀਂ ਦੇਖ ਸਕਦੇ ਹੋ ਗ੍ਰੀਨਰੀ ਹੀ ਗ੍ਰੀਨਰੀ ਹੈ, ਬਹੁਤ ਹੀ ਵਧੀਆ ਹੈ। ਨਾਲ ਅਸੀਂ ਬੱਚੇ ਵੀ ਲੈ ਕੇ ਆਏ ਹਾਂ, ਘਰੇ ਤੰਗ ਕਰ ਰਹੇ ਸੀਗੇ, ਇਸ ਲਈ ਅਸੀਂ ਬਾਹਰ ਲੈ ਆਏ ਹਾਂ। ਨੇਚਰ ਆਪਾਂ ਨੂੰ ਪੀਸ ਦਿੰਦਾ ਹੈ, ਸੂਦਿੰਗ। ਦੋਸਤੋ, ਜਿਹੜੇ ਖੇਤ ਨੇ ਉਹ ਘਰ ਦੇ ਬਾਹਰ ਹੀ ਨੇ, ਖੇਤ ਵਿੱਚ ਅਲੱਗ। ਸਾਡੇ ਨਾਲ ਨੇ ਦੋ ਕਿਊਟ ਜਿਹੇ ਬੱਚੇ। ਇੱਕ ਹੈ ਰਹਿਮਤ ਕੌਰ, ਜੋ ਕਿ ਅੱਜ ਜੂੜਾ ਕਰਕੇ ਆਈ ਹੈ। ਇਸ ਦਾ ਨਾਮ ਅਸੀਂ ਰੱਖਿਆ ਹੈ ਗੰਡਾ ਸਿੰਘ। ਕਿਵੇਂ ਹੈ ਗੰਡਾ ਸਿੰਘ? ਗੰਡਾ ਸਿੰਘ ਤਾਂ ਸ਼ਰਮਾ ਹੀ ਗਿਆ। ਗੰਡਾ ਸਿੰਘ, ਇੱਧਰ ਦੇਖੋ, ਕਿਵੇਂ ਹੋ ਗੰਡੇ? ਇੱਕ ਕਹਿੰਦੀ ਹੈ ਮੇਰਾ ਵੀ ਨਾਂ ਹੈ। ਇੱਕ ਹੈ ਗੁਰਨਦਰ ਕੌਰ। ਗੁਰਨਦਰ ਕੌਰ, ਨਦਰ, ਇੱਧਰ ਦੇਖੋ। ਉਹ ਗੁਰਨਦਰ ਕੌਰ।
ਨਦਰ ਕੌਰ।
ਨਦਰ ਕੌਰ। ਆ ਤੁਹਾਡੇ ਪਿੰਡ ਦਾ ਵਿਊ। ਚਲੋ ਖੇਤਰ ਵੱਲ ਜਾਂਦੇ ਹਾਂ, ਵਲੌਗ ਬਣਾਉਣੇ ਹਾਂ ਆਪਾਂ ਛੋਟੇ ਛੋਟੇ ਬੱਚਿਆਂ ਨਾਲ, ਛੋਟੇ ਛੋਟੇ ਕਿਊਟ ਕਿਡਸ ਨਾਲ ਵਲੌਗ ਬਣਾਉਣੇ ਹਾਂ।
ਉਹ ਦੇਖੋ, ਉੱਥੇ ਸਬਜ਼ੀਆਂ ਵੀ ਲੱਗੀਆਂ ਹੋਈਆਂ।
ਗਾਇਸ, ਅੱਗੇ ਅੰਬ ਦਾ ਬੂਟਾ ਹੈ ਜੋ ਕਿ ਬਹੁਤ ਹੀ ਸਦੀਆਂ ਪੁਰਾਣਾ ਹੈ, ਪੜਦਾਦੀ ਜੀ ਵੇਲੇ ਦਾ। ਨਾਲ ਹੀ ਅੱਗੇ ਤੁਹਾਨੂੰ ਮੋਟਰ ਦਿਖਾਵਾਂਗੇ, ਨਜ਼ਦੀਕ ਤੋਂ ਵਿਊ ਦਿਖਾਵਾਂਗੇ ਮੋਟਰ ਦਾ। ਦੇਖ ਸਕਦੇ ਹੋ ਨਜ਼ਦੀਕ ਤੋਂ ਵਿਊ। ਇੱਥੇ ਅਸੀਂ ਛੋਟੇ ਹੁੰਦਿਆਂ ਆਉਂਦੇ ਹੁੰਦੇ ਸੀ ਕਜ਼ਨਸ ਨਾਲ ਅੰਬ ਲੈਣ ਅਤੇ ਗੰਨੇ ਵੀ ਲੈ ਕੇ ਜਾਂਦੇ ਹੁੰਦੇ ਸੀ, ਵੀਡੀਓ ਸ਼ੂਟ ਕਰਦੇ ਹੁੰਦੇ ਸੀ। ਦੋਸਤੋ, ਅੱਗੇ ਤੁਹਾਨੂੰ ਅਸੀਂ ਸਬਜ਼ੀਆਂ ਵੀ ਦਿਖਾਵਾਂਗੇ ਅਲੱਗ-ਅਲੱਗ ਤਰ੍ਹਾਂ ਦੀਆਂ। ਸਭ ਤੋਂ ਪਹਿਲਾਂ ਜੋ ਸਬਜ਼ੀਆਂ ਵਿੱਚ ਆਉਂਦੀ ਹੈ, ਉਹ ਹੈ ਗੋਭੀ ਦਾ ਫੁੱਲ, ਬਹੁਤ ਹੀ ਖੂਬਸੂਰਤ। ਸਰ੍ਹੋਂ ਅੱਗੇ ਹੈ। ਉਸ ਤੋਂ ਬਾਅਦ ਸਾਗ ਵਿੱਚ ਵਰਤੀ ਜਾਣ ਵਾਲੀ ਮੇਥਰੀ। ਮੇਥਰੀ ਦੀ ਅਲੱਗ ਵੀ ਸਬਜ਼ੀ ਬਣਦੀ ਹੈ ਆਲੂ ਵਿੱਚ ਪਾ ਕੇ। ਆਹ ਨੇ ਹੁਣ ਮੇਥਰੀ ਤੋਂ ਬਾਅਦ ਮੇਥਰੇ। ਮੇਥਰੇ ਵੀ ਆਪਾਂ ਸਾਗ ਵਿੱਚ ਵਰਤ ਸਕਦੇ ਹਾਂ।
ਆਹ ਮੂਲੀ ਦੇਖ ਸਕਦੇ ਹੋ ਗਾਇਸ, ਮੂਲੀਆਂ। ਉਸ ਤੋਂ ਬਾਅਦ ਤੁਹਾਨੂੰ ਅਸੀਂ ਬੰਦ ਗੋਭੀ ਵੀ ਦਿਖਾਵਾਂਗੇ। ਆ ਦੇਖ ਸਕਦੇ ਹੋ ਬੰਦ ਗੋਭੀ ਦਾ ਫੁੱਲ। ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਲਗਾਈਆਂ ਹੋਈਆਂ ਨੇ। So beautiful. ਅੱਗੇ ਮੂੰਗਰੇ ਲੱਗੇ ਹੋਏ ਨੇ। ਗਾਇਸ, ਅੱਜ ਦਾ ਵਲੌਗ ਕਿੱਦਾਂ ਦਾ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਹ ਮੇਰੇ ਵੀਰੇ ਦੀਆਂ ਬੇਟੀਆਂ ਨੇ। ਇੱਕ ਦਾ ਨਾਮ ਹੈ ਗੁਰਨਦਰ ਕੌਰ, ਇੱਕ ਦਾ ਨਾਮ ਹੈ ਰਹਿਮਤ ਕੌਰ। ਇਹ ਹੈ ਨਦਰ ਕੌਰ ਅਤੇ ਬਲੂ ਵਿੱਚ ਜਿਸ ਨੇ ਜੂੜਾ ਕੀਤਾ ਹੋਇਆ ਹੈ, ਉਹ ਹੈ ਰਹਿਮਤ ਕੌਰ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਪ੍ਰੈਸ ਕਰਕੇ। ਧੰਨਵਾਦ।